ਕਿੰਨੀ ਧੁੰਦ ਪੈਣ ਲੱਗ ਗਈ ਹੁਣ ਘਰੇ ਪਹੁੰਚ ਗਏ। ਬਸ ਸ਼ੋਟ ਲੈਣਾ ਕੱਲਾ ਸ਼ੋਟ।
ਵਧੀਆ ਉਹ ਆਰਗੈਨਿਕ ਫਾਰਮਿੰਗ ਵਾਲੇ ਪਾਸੇ ਬਹੁਤ ਵਧੀਆ ਕਰ ਰਿਹਾ ਸਿਸਟਮ।
ਆਜੋ ਸਾਰੇ।
ਹੋ ਜਾਓ ਅੱਗੇ ਹੋ ਜਾਓ। ਹਾਂਜੀ।
ਸਾਡੇ ਨਾਲ ਪਹੁੰਚੇ ਨੇ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਜੀ, ਜਿਹੜੇ ਕਿ ਅੰਦਰੋਂ ਹੁਣ ਪੋਲਿੰਗ ਬੂਥ ਦੇ ਵਿੱਚ ਵੋਟ ਪਾ ਕੇ ਆਏ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰ, ਤੁਸੀਂ ਵੋਟ ਵੋਟ ਪਾ ਕੇ ਹੋ ਕੀ ਕਹਿਣਾ?
ਦੇਖੋ ਜੀ, ਅਹ ਸਾਨੂੰ ਸਾਡੇ
ਸਪੀਕਰ ਸਾਹਿਬ, ਤੁਸੀਂ ਸਾਡੇ ਆਦਰਨੀ ਹੋ, ਮੇਰੀ ਬੇਨਤੀ ਆ, ਕੈਂਡੀਡੇਟ ਨੂੰ ਪਾਸੇ ਕਰ ਦਿਓ ਦੋ ਵਾਰ।
ਆਜੋ।
ਚਲੋ ਜੀ।
ਚਾਹ ਗਰਮ ਹੈ ਇੱਥੇ?
ਆ ਚਕਾ ਮੇਰਾ, ਮੈਂ ਲਿਆਉਣਾ, ਮੈਂ ਗਰਮ ਕਰਾ।
ਇਹਨਾਂ ਨੂੰ ਚਾਹ ਵੀ।
ਇਹ ਕੀ ਕਰਨੀਆਂ ਫੋਟੋ ਹੁਣ? ਹਾਂ, ਦੰਦ ਆਪਦੇ ਆ, ਦੰਦ ਨਹੀਂ ਲਵਾਏ, ਦੰਦ ਦੰਦ ਰਹਿ ਗਏ।
ਬੜੀ ਗਰੀਬ।
ਕੀ ਕਹਿਣਾ ਚਾਹੋਗੇ ਵੋਟ ਪਾਉਣ ਆਏ?
ਦੇਖੋ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦੇ ਕੇ ਆਜ਼ਾਦੀ ਲੈ ਕੇ ਦਿੱਤੀ, ਵੋਟ ਦਾ ਹੱਕ ਲੈ ਕੇ ਦਿੱਤਾ ਔਰ ਸਾਡੇ ਇਸ ਵੋਟ ਦੇ ਹੱਕ ਨੂੰ ਹੋਰ ਮਜ਼ਬੂਤ ਕੀਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਹੋਰਾਂ ਨੇ ਸਾਨੂੰ ਸੰਵਿਧਾਨ ਦੇ ਕੇ।
ਜੀ ਜੀ
ਸੋ ਸਾਨੂੰ ਸੰਵਿਧਾਨ ਇਹ ਹੱਕ ਦਿੰਦਾ ਹੈ ਅਸੀਂ ਆਪਦੇ ਪਸੰਦ ਦੇ ਸਾਡੇ ਲੋਕ ਨੁਮਾਇੰਦੇ ਚੁਣ ਸਕੀਏ।
ਜੀ
ਸੋ ਉਸੇ ਪ੍ਰਕਿਰਿਆ ਨੂੰ ਕਰਨ ਦੇ ਲਈ, ਆਪਦਾ ਫਰਜ਼ ਅਦਾ ਕਰਨ ਦੇ ਲਈ ਅੱਜ ਇੱਥੇ ਮੈਂ, ਸਾਰਾ ਪਰਿਵਾਰ, ਅਸੀਂ ਸਾਰਾ ਇੱਥੇ ਅੱਜ ਆਏ ਹਾਂ ਔਰ ਆਪਦੇ ਵੋਟ ਦਾ ਜਿਹੜਾ ਅ, ਫਰਜ਼ ਹੈ ਉਹ ਇੱਥੇ ਆ ਕੇ ਅਦਾ ਕੀਤਾ।
ਜੀ ਜੀ ਜੀ। ਤੁਸੀਂ ਆਪਣੇ ਜਿਹੜਾ ਆਮ ਆਦਮੀ ਪਾਰਟੀ ਦੀ ਜਿੱਤ ਦੇ ਬਾਰੇ ਵੀ ਕੁਝ ਕਹੋਗੇ?
ਅ, ਦੇਖੋ ਜੀ, ਅ, ਮੈਂ ਤਾਂ ਹੁਣ ਵੋਟਰ ਹਾਂ, ਬ- ਬਤੌਰ ਵੋਟਰ ਆਇਆ ਹਾਂ। ਅ, ਜਿੰਨੇ ਵੀ ਇਲੈਕਸ਼ਨ ਲੜਦੇ ਆ, ਸਭ ਨੂੰ ਸ਼ੁਭ ਕਾਮਨਾਵਾਂ ਤੇ ਜਿਨ੍ਹਾਂ ਨੂੰ ਲੋਕ ਚਾਹਣਗੇ, ਵੱਧ ਪਿਆਰ ਕਰਨਗੇ, ਲੋਕ ਫਤਵਾ ਦੇਣਗੇ, ਉਹਨਾਂ ਤੋਂ ਸੇਵਾ ਲੈ ਲੈਣਗੇ ਜੀ। ਮੈਂ ਤਾਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ।
ਵੋਟਰਾਂ ਨੂੰ ਕੀ ਸ- ਕਹਿਣਾ ਚਾਹੋਗੇ ਜੀ?
ਮੈਂ ਕਹਿੰਦਾ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਹ ਜਿਹੜਾ ਆਪਣਾ ਇਹ ਅਧਿ- ਇਹ ਤੁਹਾਡਾ ਫਰਜ਼ ਹੈ, ਇਹ ਇਹ ਵੋਟ ਦੇਣਾ ਇੱਕ ਫਰਜ਼ ਹੈ, ਅਧਿਕਾਰ ਵੀ ਹੈ, ਫਰਜ਼ ਵੀ ਹੈ। ਸੋ ਇਹਨੂੰ ਅ, ਕਰੋ, ਆਪਣਾ ਫਰਜ਼ ਨਿਭਾਓ, ਆਪ- ਆਪਦਾ ਅਧਿਕਾਰ ਵਰਤੋ ਔਰ ਆਪਦੇ ਪਸੰਦ ਦੇ ਲੋਕ ਨੁਮਾਇੰਦੇ ਚੁਣ ਕੇ ਅ, ਸੇਵਾ ਕਰੋ। ਔਰ ਅੱਜ ਕੱਲ੍ਹ ਹੋਰ ਸਟੇਟਾਂ 'ਚ ਤਾਂ ਵੋਟ ਚੋਰੀ ਦਾ ਬੜਾ ਰੌਲਾ ਪੈ ਰਿਹਾ, ਸੋ ਉਹਦੇ ਵੱਲ ਵੀ ਆਪਣੀਆਂ ਅੱਖਾਂ ਖੋਲ੍ਹ ਕੇ ਰੱਖੋ।
ਜੀ।
Thank you.
ਵੀ ਅੱਜ ਸਾਰੇ ਪਾਰਟੀਆਂ ਦੇ ਇੱਥੇ ਮੈਂਬਰ ਬੈਠੇ ਦੀ ਗੱਲ ਕੀਤੀ ਹੈ, ਕਿਵੇਂ ਲੱਗ ਰਿਹਾ ਹੈ, ਕੀ ਕਹਿਣਾ ਇਸ ਬਾਰੇ?
ਮੈਨੂੰ ਤਾਂ ਲੱਗਦਾ ਵੀ ਅਸੀਂ ਕਾਮਯਾਬ ਹੋ ਗਏ। ਲੋਕ ਇਲੈਕਸ਼ਨਾਂ ਦੇ ਵਿੱਚ ਨਸ਼ੇ ਵੰਡਦੇ ਆ, ਅਸੀਂ ਪਕੌੜੇ ਵੰਡਦੇ ਆ। ਇਹ ਬਹੁਤ ਵੱਡੀ ਗੱਲ ਆ, ਬਹੁਤ ਚੰਗੀ ਗੱਲ ਆ।
ਹੈਲੋ, ਕਿੰਨਾ ਕੁ ਟਾਈਮ ਲੱਗੂ?
ਔਰ ਅ, ਚਾਰੇ ਪਾਰਟੀਆਂ ਦੇ ਜਿਹੜੇ ਵਰਕਰ ਆ, ਸਾਰੀਆਂ ਪਾਰਟੀਆਂ ਦੇ ਵਰਕਰ ਆ, ਉਹ ਅੱਜ ਇੱਥੇ ਇਕੱਠਿਆਂ ਇਹਨਾਂ ਨੇ ਪੋਲਿੰਗ ਬੂਥ ਲਾਇਆ।
ਠੀਕ, ਚੱਲ ਮੈਂ ਜਾਨਾ ਘਰੇ, ਫੋਨ ਕਰ ਦੀ ਫਿਰ।
ਇਹ ਇੱਕ ਬਹੁਤ ਇੱਕ ਐਵੋਲੂਸ਼ਨ ਹੈ, ਇਹ ਇੱਕ ਚੰਗੀ ਜਿਹੜੀ ਹੈ, ਇਹ ਇਹ ਸਾਡਾ ਅ, ਬਹੁਤ ਚੰਗਾ ਹੀ ਕਦਮ ਅ, ਸਾਡੇ ਸਮਾਜ ਦੇ ਸਮਾਜ ਨੂੰ ਉੱਠੇ ਹੈ, ਕਿਉਂਕਿ ਇਹ ਭਾਈਚਾਰਾ ਵਧਣਾ ਚਾਹੀਦਾ। ਇਲੈਕਸ਼ਨਾਂ ਕਰਕੇ ਤਾਂ ਪਰਿਵਾਰ ਟੁੱਟ ਜਾਂਦੇ ਆ, ਭਾਈਚਾਰਾ ਖਰਾਬ ਹੁੰਦਾ, ਉਹ ਨਹੀਂ ਹੋਣਾ ਚਾਹੀਦਾ। ਔਰ ਅੱਜ ਮੈਂ ਅ, ਗੁਰੂ ਪਾਤਸ਼ਾਹ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਲਗਭਗ ਸਾਰੇ ਪਿੰਡਾਂ 'ਚ ਹੀ ਸ਼ਾਂਤੀਪੂਰਵਕ ਜਿਹੜਾ ਇਲੈਕਸ਼ਨ ਦੀ ਪ੍ਰੋਸੈਸ ਪੂਰੀ ਹੋ ਰਹੀ ਹੈ ਤੇ ਅ, ਮੈਂ ਕਾਫੀ ਪਿੰਡਾਂ ਦਾ ਦੌਰਾ ਵੀ ਕਰਕੇ ਆਇਆ, ਸਾਰੇ ਪਾਸੇ ਸ਼ਾਂਤੀਪੂਰਵਕ ਹੈ ਔਰ ਵਧੀਆ ਲੋਕ ਖੁਸ਼ੀ ਨਾਲ ਆਪਦਾ ਜਿਹੜਾ ਬਾਬਾ ਸਾਹਿਬ ਭੀਮ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਇਹ ਵੋਟ ਦਾ ਹੱਕ ਸੰਵਿਧਾਨ ਰਾਹੀਂ ਦਿੱਤਾ ਹੈ। ਸਾਡੇ ਬਜ਼ੁਰਗਾਂ ਨੇ ਅ, ਆਜ਼ਾਦੀ ਦੀ ਲੜਾਈ ਲੜ ਕੇ ਇਹ ਜਿਹੜਾ ਵੋਟ ਦਾ ਹੱਕ ਲਿਆ, ਪੰਜ ਪੰਜ ਸਾਲ ਸਜ਼ਾਵਾਂ ਕੱਟੀਆਂ ਜੇਲ੍ਹਾਂ ਦੇ ਵਿੱਚ, ਉਹਦੇ ਅ, ਉਹ ਐਡੀ ਵੱਡੀ ਲੜਾਈ ਲੜ ਕੇ ਜਿਹੜਾ ਵੋਟ ਦਾ ਹੱਕ ਲਿਆ, ਉਹ ਅਸੀਂ ਸਾਰੇ ਜਾਣੇ ਅੱਜ ਉਸ ਹੱਕ ਨੂੰ ਅ, ਇਸਤੇਮਾਲ ਕਰ ਰਹੇ ਹਾਂ।
ਸਰ, ਅੱਜ ਪੰਜਾਬ ਦੇ ਵਿੱਚ ਇੱਕ ਨਵਜੋਤ ਕੌਰ ਸਿੱਧੂ ਬਿਆਨ ਦੇ ਰਹੇ ਆ, ਉਧਰ ਕੈਪਟਨ ਅਮਰਿੰਦਰ ਸਿੰਘ ਬਿਆਨ ਦੇ ਰਹੇ ਆ। ਕਿਵੇਂ ਲੱਗ ਰਿਹਾ ਸਰ ਇਹ ਖਿੱਚੋਤਾਣ ਦੋਨਾਂ ਦੀ ਆਪਸੀ ਦੇ ਵਿੱਚ?
ਉਹ ਬਿਆਨ ਹੀ ਦੇ ਰਹੇ ਯਾਰ, ਕਿਸੇ ਦੇ ਪੱਲੇ ਤਾਂ ਕੋਈ ਪਾ ਨਹੀਂ ਰਹੇ।